ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਵੱਲੋਂ ਤੁਹਾਡਾ ਸਵਾਗਤ ਹੈ ਸਾਡੀ ਵੀਡੀਓ ਵੇਖਣ ਤੇ, ਸਾਡੇ ਚੈਨਲ ਆਉਣ ਤੇ। ਅੱਜ ਤੁਹਾਨੂੰ ਅਸੀਂ ਵਿਖਾਉਂਦੇ ਆ ਵੀ ਘੋਨੇ ਵਾਲ ਜਿਹੜੀ ਮਤਲਬ ਪਾੜ ਪਿਆ ਸੀ ਹਨਾ, ਜਿਹੜਾ ਪਾੜ ਪਿਆ ਉਹ ਪੂਰਨ ਡੇ ਆ। ਤੇ ਬਾਬਾ ਜੀ ਨੂੰ ਰਾਤ ਇੱਕ ਸੱਦਾ ਪਹੁੰਚਿਆ ਸੀ ਵੀ ਟੋਆ ਪੂਰਨਾ ਵਾ, ਤੇ ਬਾਬਾ ਜੀ ਨੇ ਗਰੁੱਪ ਦੇ ਵਿੱਚ ਮੈਸੇਜ ਕਰਕੇ ਮਤਲਬ ਸਾਰਿਆਂ ਨੂੰ ਅਨਾਊਂਸਮੈਂਟ ਦੇ ਦਿੱਤੀ ਵੀ ਜਿਹੜਾ ਜਿਹਦੇ ਜਿਹਦੇ ਘਰ ਵੀ ਗੁਰੂ ਗੋਬਿੰਦ ਸਿੰਘ ਨੇ ਟਰੈਕਟਰ ਦਿੱਤਾ ਉਹ ਲੈ ਕੇ ਆਓ, ਕਿਰਾਏ ਲੈ ਕੇ ਆਓ। ਤੇ ਤੇਲ ਬਾਬਾ ਜੀ ਵੱਲੋਂ ਆ, ਤੇਲ ਬਾਬਾ ਜੀ ਆਪ ਦੇਣ ਡੇ ਆ। ਤੇ ਹੜ੍ਹ ਹੀ ਆਇਆ ਪਿਆ ਟਰੈਕਟਰ ਨਾਲ, ਤੁਹਾਨੂੰ ਜਾ ਕੇ ਵਿਖਾਉਂਦੇ ਆ। ਸਿਰਫ ਇੱਕ ਬੋਲ ਤੇ ਬਾਬਾ ਜੀ ਨੇ ਇੱਕੋ ਬੋਲ ਰਾਤ ਨੂੰ ਕੀਤਾ ਵੀ ਜਿਨ੍ਹਾਂ ਜਿਨ੍ਹਾਂ ਕੋਲ ਵੀ ਟਰੈਕਟਰ ਹੈਗਾ ਤੁਸੀਂ ਟਰੈਕਟਰ ਲੈ ਕੇ ਆ ਸਕਦੇ ਜੀ। ਤੇ ਬਾਬਾ ਜੀ ਦੇ ਇੱਕ ਬੋਲ ਤੇ ਸੰਗਤ ਨੇ ਫੁੱਲ ਚੜਾਏ ਆ ਤੇ ਟਰੈਕਟਰਾਂ ਦਾ ਹੜ੍ਹ ਹੀ ਆਇਆ ਜੀ। ਬਾਬਾ ਜੀ ਨੇ ਬੰਨ ਵੀ ਸਾਰੇ ਪੂਰਤੇ ਆ, ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ ਵੀ ਤੇ ਗੁਰੂ ਕੇ ਬਾਗ ਵਾਲਿਆਂ ਨੇ ਵੀ ਸਾਰੇ ਬੰਨ ਬੁੰਨ ਪੂਰਤੇ ਆ। ਟਰੈਕਟਰਾਂ ਦਾ ਹੜ੍ਹ ਆਇਆ ਇਹ ਕਹਿਣ ਤੇ। ਅੱਜ ਆਹ ਵੇਖੋ, ਆਹ ਪਾਣੀ ਮਤਲਬ ਪਾਣੀ ਜਿਹੜਾ ਇਹ ਅਜੇ ਤੱਕ ਨਹੀਂ ਨਿਕਲਿਆ। ਇਹ ਵੇਖ ਲਓ, ਜਾਂ ਕੋਈ ਨਹੀਂ, ਆਹ ਸਾਰਾ ਪਾਣੀ ਹੈ ਨਾ, ਇਹ ਅਜੇ ਤੱਕ ਨਹੀਂ ਨਿਕਲਿਆ। ਵੇਖੋ, ਆਹ ਅਗਲੇ ਪਾਸੇ ਮਤਲਬ ਉਹ ਆ ਗਈ ਆ, ਰੇਤਾ ਤਾਂ ਚੜ੍ਹ ਗਈ ਆ, ਅੱਟ ਲੱਗ ਗਈ ਆ, ਇਹ ਪਾਣੀ ਕਿਸੇ ਪਾਸੇ ਨਹੀਂ ਨਿਕਲਣਾ। ਆਹ ਵੇਖੋ, ਇੱਥੋਂ ਤੁਸੀਂ ਟੁੱਟੀ ਸੀ ਤੇ ਵੇਖੋ ਬਾਬਾ ਜੀ ਦੀ ਇੱਕ ਬੋਲ ਤੇ ਕਹਿ ਤੇ ਟਰੈਕਟਰਾਂ ਦਾ ਹੜ੍ਹ ਹੀ ਆਇਆ ਪਿਆ, ਤੁਹਾਨੂੰ ਦਿਖਾਉਂਦੇ ਆ। ਵੇਖੋ, ਇਹ ਪੰਜਾਬ ਆ, ਪੰਜਾਬ ਨਹੀਂ ਮਰਦਾ। ਪੰਜਾਬ ਤੇ ਮੱਧਿਆ ਪ੍ਰਦੇਸ਼, ਕਰਨਾਟਕ, ਇੱਥੋਂ ਤੱਕ ਜਾ ਜਾ ਕੇ ਲੰਗਰ ਲਾਉਂਦੇ ਆ ਪੰਜਾਬੀ ਸਾਡੇ। ਤੇ ਪੰਜਾਬੀ ਸਾਡੇ ਹੁਣ ਪੰਜਾਬ 'ਚ ਹੀ ਮਤਲਬ ਮਦਦ ਨਹੀਂ ਕਰ ਸਕਦੇ। ਆਹ ਵੇਖੋ, ਹੜ੍ਹ ਆਇਆ ਪਿਆ ਟਰੈਕਟਰ ਦਾ, ਤੁਹਾਨੂੰ ਸਾਰਾ ਚੈੱਕ ਕਰਾਉਣਾ ਜਾਂਦੇ ਕਿ ਜਾਂਦੇ ਭਾਵੇਂ। ਆਹ ਵੇਖੋ, ਆਹ ਜੇਸੀਬੀ ਤੇ ਆਹ ਜਿਹੜਾ ਮੇਨ ਪੁਲ ਟੁੱਟਾ ਸੀ ਉਹ ਆ ਬਣ ਡਿਆ ਜੀ, ਮਤਲਬ ਬਣ ਹੀ ਗਿਆ ਵਾ, ਮਿੱਟੀ ਕਾਫੀ ਪਾਤੀ ਆ। ਇੱਧਰ ਖੜਦਾ ਤੇ ਆਹ ਆਹ ਤੁਸੀਂ ਟੁੱਟੀ ਸੀ ਮੇਨ, ਆਹ ਉੱਥੋਂ, ਆਹ ਉੱਥੋਂ। ਤੇ ਹੁਣ ਆਹ ਵੇਖ ਲਓ, ਮੰਨ ਲਓ ਤੁਹਾਨੂੰ ਵਿਖਾਉਂਦੇ ਆ ਟਰੈਕਟਰਾਂ ਦਾ ਹੜ੍ਹ ਆ ਪਿਆ। ਉਤਰ ਜਾ, ਚੱਲ ਮੈਂ ਉਤਰਦਾ। ਅੱਜ ਇਹਨਾਂ ਦੀ ਵਾਸਤੇ ਸੇਵਾ ਲਿਆਂਦੀ, ਕੋਲਡ ਡਰਿੰਕ ਲਿਆਂਦੀ ਹੈ। ਮੈਂ ਚਲੋ ਸੰਗਤ ਨੂੰ ਕੋਲਡ ਡਰਿੰਕ ਪਿਆਉਂਦੇ ਆ। ਨਵਾਜ਼ ਵੀ ਬੈਠਾ ਸਾਡਾ, ਨਾਜੋ ਨਾਲ ਆਇਆ ਵਾ ਹੈਂ। ਆ ਓਏ, ਆਈ ਨਾਜ ਦਾ ਯਾਰ ਆ ਗਿਆ ਜਸ਼ਨ। ਸਤਿ ਸ਼੍ਰੀ ਅਕਾਲ ਬਾਊ। ਆ ਫੜ।
ਉਹ ਵਾਟਰ ਪਾਰਟੀ ਪਾੜ ਗਈ ਉਹ ਟਰੈਕਟਰ ਦੀ, ਇਹਨਾਂ ਦਾ ਘਰ ਜਾ।
ਆ ਵੇਖੋ ਟਰੈਕਟਰ ਲੱਗੇ, ਆਹ ਵੇਖੋ ਸੰਗਤ ਲੱਗੀ ਆ, ਚੁੱਕ ਚੁੱਕ ਕੇ ਲੱਕੜਾਂ ਸਾਈਡ ਤੇ ਕਰਨ ਡੇ ਆ ਜੀ। ਇਹ ਪੰਜਾਬ ਆ, ਪੰਜਾਬ ਗੁਰੂ ਪੀਰਾਂ ਦੀ ਧਰਤੀ ਆ, ਇੱਥੇ ਨਹੀਂ ਕੋਈ ਮਰ ਸਕਦਾ। ਇੱਥੇ ਤੇ ਬਾਬਾ ਜੀ ਦੀ ਮਿਹਰ ਆ। ਇਹ ਅਸੀਂ ਲੋਕਾਂ ਦੀ ਮਦਦ ਕਰਦੇ ਆ ਜਾ ਕੇ ਇੱਥੇ ਤੇ ਫਿਰ ਰਖਾ। ਬਾਬਾ ਜੀ ਹਾਂ ਕਰਕੇ ਤੇ ਬਾਬਾ ਜੀ ਉੱਥੇ ਆ ਜਾਓ ਦੋ ਮਿੰਟ, ਆ ਠੰਡਾ ਪੀ ਲਓ। ਹਾਂਜੀ ਹਾਂ, ਸੁੱਟ ਕੇ ਆ ਜਾਓ ਉੱਥੇ, ਆ ਜਾਓ, ਆ ਜਾਓ ਬਾਬਾ ਜੀ। ਆਹ ਵੇਖੋ ਸਾਡੇ ਬਜ਼ੁਰਗ ਲੱਗੇ, ਵੇਖੋ ਟਾਹਣਾ ਕਿੱਡਾ ਤਗੜਾ ਬਾਪੂ ਸਾਡਾ ਲੱਗਾ ਵੇਖੋ। ਇਹ ਨਹੀਂ ਕਿਤੇ ਜਾਂਦੇ। ਆਹ ਪਰ ਨੂੰ ਪਰਲੇ ਪਾਸੇ ਵਿਖਾਉਣਾ ਮੈਂ ਸਾਰਾ। ਤੇ ਆਹ ਵੇਖੋ, ਆਹ ਸਾਡੇ ਬੁੱਢੇ ਲੱਗੇ ਸਾਰੇ, ਇਹ ਨਹੀਂ ਮਰਦੇ। ਕਿਉਂ ਬਾਪੂ? ਮੈਂ ਪੰਜਾਬ ਆ, ਇਹਦੇ ਲੋਕਾਂ ਦੀ ਮਦਦ ਕਰਦੇ ਆ, ਤੇ ਆਪਣੀ ਤੇ ਫਿਰ ਗੱਲ ਹੀ ਕੋਈ ਨਹੀਂ। ਤਾਂ ਸੁੱਟ ਕੇ ਤੇ ਆ ਉਧਰ ਆਇਓ, ਕੋਲਡ ਡਰਿੰਕ ਪਈ ਤੁਹਾਨੂੰ। ਆਹ ਵੇਖੋ, ਵੇਖੋ ਟਰੈਕਟਰ ਲੱਗਿਆ ਜੇਸੀਬੀ ਆ ਕੋ ਟਰੈਕਟਰ ਆਹ ਸਾਰੀ ਮੇਰੇ ਭਾਈਏ ਦੀ ਪੈਲੀ ਆ। ਉਹ ਜਿਹੜੀ ਕੋਠੀ ਟੁੱਟੀ ਉਹ ਦਿਖਣ ਡਈ ਆ। ਆਹ ਵੇਖੋ, ਚੱਲ ਤੁਹਾਨੂੰ ਲਾਗੇ ਜਾ ਕੇ ਵਿਖਾਉਂਦੇ ਆ। ਇੱਥੇ ਪੈਂਤੀ ਛੱਤੀ ਫੁੱਟ ਪਾੜ ਆ, ਜਿੱਥੇ ਮੰਨ ਲਓ ਮਿੱਟੀ ਡਿੱਗੀ, ਪਾ ਪਾਣੀ ਡਿੱਗਦਾ ਰਿਹਾ, ਤੇ ਉੱਥੇ ਹੁਣ ਆਹ ਰੇਤ ਥੱਲੇ ਦੇ ਕੇ ਉੱਤੇ ਮਿੱਟੀ ਮੁੱਟੀ ਪਾ ਕੇ ਸੈੱਟ ਡੇ ਕਰਨਾ। ਆਹ ਉਧਰ ਦੇਖੋ, ਅਜੇ ਅੱਧੇ ਟਰੈਕਟਰ ਦੂਜੇ ਪਾਸੇ ਲਏ ਆ। ਆਹ ਬੈਠੀ ਆ ਸਾਧ ਸੰਗਤ, ਉਹ ਬਾਬਾ ਜੀ ਬੈਠੇ ਵੱਡੇ।
ਕੱਲ ਦੇ ਲੱਗੇ ਸੀ ਬਾਬਾ ਜੀ ਤੇ ਆਹ ਉਹ ਪੈਲੀ ਕਾਂਡੇ ਨੇ, ਆਹ ਅੱਧਾ ਡੁੰਬ ਤੇ ਖਿੱਚਤਾ ਕੰਮ ਉਹਨਾਂ ਨੇ। ਉਧਰ ਉਹ ਵੇਖੋ ਟਰੈਕਟਰ ਫਸ ਗਏ ਨੇ ਦੋ। ਆਹ ਵੇਖੋ ਇਧਰੋਂ ਰੇਤ ਜਿਹੜੀ ਸੀ ਨਾ, ਇਧਰ ਆ ਬਨੋ ਰੇਤ ਰੂਤ ਸਾਰੀ ਖਿੱਚੀ ਜਾਣ ਦੇ ਨਾਲ ਨਾਲ ਹੀ। ਉਹ ਟਰੈਕਟਰਾਂ ਦੀ ਸੇਵਾ ਪੂਰੀ। ਪੁੱਲ ਬੰਨਣ ਦਾ ਵੀ ਕੰਮ ਉਹ ਵੇਖੋ ਸਟਾਰਟ ਹੀ ਆ। ਉਹ ਟਰੱਕ ਆਉਣ ਡੇ, ਟਿੱਪਰ ਆਉਣ ਡੇ, ਪੁੱਲ ਵੀ ਵੱਜਣ ਡਿਆ, ਸਾਰਾ ਹੀ ਕੰਮ ਆ।
ਆਹ ਕੋਈ ਸੇਵਾ ਚੱਲਣ ਡਈ ਅੱਜ ਠੰਡੇ ਦੀ। ਜਿੰਨੇ ਵੀ ਜਾਣੇ ਸਾਰਿਆਂ ਨੂੰ ਠੰਡਾ ਛਕਾਉਣ ਡੇ ਨੇ। ਤੇ ਆਹ ਟਰੈਕਟਰ ਵਾਲੇ ਵੀਰ ਡੇ ਨੇ ਪੂਰੇ ਜ਼ੋਰਾਂ ਨਾਲ, ਸਾਰੇ ਡੇ ਨੇ। ਓਹੋ ਆ ਬਾਬਾ ਜੀ ਹੋਣਾਂ ਨੇ ਟਰੈਕਟਰ ਘੱਲੇ ਨੇ, ਉਹ ਸੇਵਾ ਕਰਨ ਡੇ ਨੇ। ਹਾਂਜੀ ਵਾਹਿਗੁਰੂ ਜੀ। ਆਹੋ ਟਰੈਕਟਰ ਜੀ ਪੂਰੇ ਜ਼ੋਰਾਂ ਨਾਲ ਡੇ ਆ, ਸੇਵਾ ਚੱਲਣ ਡਈ ਏ। ਆਹੋ ਜੀ ਸੇਵਾ ਚੱਲਣ ਡਈ ਏ। ਨਵਾਜ਼ ਕੀ ਆ ਹੈ ਹੈ ਨੀ ਆ। ਚਲੋ ਜੀ, ਉਧਰ ਉਹ ਟਰੈਕਟਰ ਡੇ ਨੇ ਪੂਰੇ। ਉਹ ਇੱਕ ਟਰੈਕਟਰ ਫਸ ਗਿਆ ਉਹ ਆਏ ਪੂਰਾ ਜ਼ੋਰ ਲਵਾਉਣ ਡੇ। ਆ ਵੀਰ ਜੀ ਜਾ ਆ ਛਕ ਲਓ ਜੀ, ਵੀਰ ਜੀ ਛਕ ਲਓ, ਆ ਛਕ ਲਓ ਵੀਰ ਜੀ। ਆ ਆ ਵੇਖੋ ਟਰੈਕਟਰ ਫਸ ਗਿਆ ਜੀ। ਇੱਧਰ ਆ ਸੇਵਾ ਚੱਲਣ ਡਈ ਏ। ਉਹ ਦੂਜੇ ਵੀਰ ਨੂੰ ਪਾ ਦੋ।
ਆ ਖਲਾਰ ਲਾ ਵੀਰ।
ਓਏ ਅੱਟ ਬੜੀ ਆ ਪਿੱਛੇ ਬਾਲ, ਅੱਟ ਬੜੀ ਆ ਪਿੱਛੇ।
ਆਹ ਟਰੈਕਟਰ ਫਸ ਗਿਆ ਸੀ ਇੱਥੇ। ਆ ਤੁਹਾਨੂੰ ਨਾਲੇ ਇੱਕ ਚੀਜ਼ ਹੋਰ ਵਿਖਾਉਂਦੇ ਆ, ਸਾਡਾ ਗੋਲੂ ਬੈਠਾ ਵਾ ਆਓ ਤੋਂ ਕਿੱਦਾਂ ਮਜ਼ੇ ਨਾਲ। ਇਹ ਆਓ ਜੀ ਬਾਬਾ ਜੀ ਹੁਣਾਂ ਲੱਗ ਗਿਆ। ਉਹ ਲੱਗੇ ਆ ਹੁਣ ਟਰੈਕਟਰਾਂ ਦੇ ਜ਼ੋਰ ਹੋਣ, ਇੱਕ ਦੂਜੇ ਟਰੈਕਟਰਾਂ ਤੇ ਟਰੈਕਟਰ ਚੜੀ ਜਾਣ ਡੇ ਨੇ। ਟਰੈਕਟਰ ਦੇ ਉੱਤੇ ਟਰੈਕਟਰ ਚੜ ਗਿਆ ਵਾ। ਮਾੜਾ ਜਿਹਾ ਨਾਲ ਲਾ ਕੇ ਤਾਂ ਚੁੱਕ ਦੋ। ਚਲੋ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਧਾ ਕੰਮ ਤੇ ਗਿਆ ਵਾ ਨਿਬੜ ਤੇ ਅੱਧਾ ਹੀ ਰਹਿ ਗਿਆ। ਆ ਲੋ ਜੀ ਸਾਡਾ ਗੋਲੂ। ਕੀ ਕਹਿੰਦੇ ਹੋ ਨਾਜ? ਇਹਦਾ ਮਾੜਾ ਜਿਹਾ ਧਿਆਨ ਰੱਖੀ ਹੈ, ਧਿਆਨ ਰੱਖੀ ਇਹਦਾ। ਗੁਸ਼ਾਨ ਇੱਥੇ ਹੀ ਰੱਖ ਠੰਡਾ ਵੀ ਤੇ ਯਾਰ ਗੋਲੇ ਦਾ ਧਿਆਨ ਰੱਖ। ਆ ਗਏ ਆਪਾਂ, ਚੱਲ ਆਪਾਂ ਇਹ ਉੱਥੇ ਵਰਤਾ ਲੈਂਦੇ ਹਾਂ। ਉਹ ਜਾਣ ਦੋ ਜਾਣ ਦੋ ਜਾਣ ਦੋ ਮੁੰਡਿਓ, ਕਹਿੰਦੇ ਆ ਨਵਾਂ ਡਰਾਈਵਰ ਸਾਡਾ। ਤੂੰ ਨਾ ਘਬਾ ਦੀ ਹੁਣ, ਚੁੱਕ ਕੇ ਰੱਖ ਥੋੜਾ ਜਿਹਾ, ਚੁੱਕ ਕੇ ਰੱਖ ਉੱਤੇ ਉੱਤੇ ਹੀ ਤੋਰੀ ਆ, ਉੱਤੇ ਉੱਤੇ ਰੱਖ ਕੇ ਜਾਣਾ ਨਾ ਘਬਾ। ਹਾਂ ਹਾਂ ਆ ਰਹਿ ਗਿਆ ਟਰੈਕਟਰਾਂ ਦਾ ਹੜ੍ਹ ਹੀ ਆਇਆ। ਉਹ ਉਹ ਸਾਰੇ ਹੀ ਸੱਤ ਅੱਠ ਟਰੈਕਟਰ ਉੱਥੇ ਨੇ, ਤਿੰਨ ਆ ਨੇ, ਬਾਕੀ ਆ ਚੱਲਣ ਡੇ ਨੇ। ਤੇ ਸਵੇਰ ਦੇ ਕੋਈ ਸਾਢੇ ਕੁ ਦਸ ਵਜੇ ਦੇ ਡੇ ਆ ਤੇ ਸਾਰੀ ਰਾਤ ਚੱਲਦੇ ਰਹਿਣਾ ਵਾ। ਤੇ ਮਨੇਰ ਦੇ ਕੋਈ ਢਾਈ ਹੱਦ ਤਿੰਨ ਵਜੇ ਦੇ ਲਾਗੇ ਚਾਗੇ ਸਮਾਪਤੀ ਕਰ ਦੇਣੀ ਆ। ਫਿਰ ਅਗਲੇ ਦਿਨ ਫਿਰ ਦਸ ਤੋਂ ਗਿਆਰਾਂ ਵਜੇ ਫਿਰ ਸਟਾਰਟ ਹੋ ਜਾਣਾ। ਆਖੋ ਜੀ ਅੱਧਾ ਜਾਂ ਅੱਧਾ ਵਜੇ ਦਾ ਡੁੰਮ ਗਿਆ ਵਾ ਪੂਰਿਆ। ਆ ਪੋਕ ਲਾਈਨਾਂ ਡੀਆਂ ਦੋ, ਇੱਕ ਉਹ ਜੇਸੀਬੀ ਖੜੀ ਆ। ਤੀਹ ਫੁੱਟ ਤੋਂ ਪਲੱਸ ਡੁੰਮ ਆ ਇਹ, ਤੀਹ ਫੁੱਟ ਤੋਂ ਪਲੱਸ। ਤੇ ਇੱਥੋਂ ਤੱਕ ਡੁੰਮ ਪਿਆ ਸੀ, ਆ ਜਿੱਥੇ ਆਪਾਂ ਇਸ ਵਕਤ ਖੜੇ ਆ ਨਾ, ਇੱਥੋਂ ਤੱਕ ਡੁੰਮ ਪਿਆ ਸੀ। ਤੇ ਇੰਨਾ ਕੁ ਡੁੰਮ ਪੂਰਿਆ ਗਿਆ ਤੇ ਬਾਕੀ ਰਹਿ ਗਿਆ ਕੋਈ ਤਿੰਨ ਤੋਂ ਚਾਰ ਦਿਨ ਹੋਰ ਲੱਗ ਜਾਣਗੇ ਡੁੰਮ ਪੂਰਦਿਆਂ, ਕਿਉਂਕਿ ਆ ਸਾਰਾ ਡੁੰਮ ਪਿਆ ਉਹ ਨਾਲ ਨਾਲ ਵੀ ਸਾਰੇ।
ਆ ਵੀਰ ਦੀ ਬਣਾ ਦਾ ਇੱਕ ਘੰਟਾ ਬੋਲ ਦੱਸ ਕੀ ਆ।
ਆ ਬਸ ਘੰਟਾ ਇੱਕ ਹੋਇਆ ਪੋਕਲੈਨ ਮਸ਼ੀਨ ਤੇ। ਉਦਾਂ ਲੋਕੀ ਕਹਿੰਦੇ ਦੋ ਦੋ ਸਾਲ ਲੱਗ ਜਾਂਦੇ, ਇੱਕ ਘੰਟੇ ਹੀ ਜਾ ਸਿੱਖ ਲਈ।
ਹੁਣ ਮੇਰੇ ਵਾਲਾ ਕਰ ਵੀਰ ਆਂਦਾ ਵੀ ਮੈਂ ਆਂਦਾ ਲੋਕੀ ਦੋ ਦੋ ਸਾਲ ਲਾਉਂਦੇ ਜਾ ਸਿੱਖਣ ਦੇ, ਉਹ ਫਿਰ ਉਸਤਾਦ ਉਦਾਂ ਦੇ ਹੁੰਦੇ ਆ ਨਾ। ਤੇ ਹੁਣ ਇਹਨੇ ਆਪ ਹੀ ਸਿੱਧਾ ਚੜ ਗਿਆ, ਆਂਦਾ ਮੈਂ ਇੱਕ ਘੰਟੇ ਜਾ ਸਿੱਖ ਲਈ ਫੋਨ ਫੋਕ ਲੈਣ ਦੀ, ਲੋਕੀ ਦੋ ਦੋ ਸਾਲ ਲਾ ਦਿੰਦੇ ਆ। ਇਹ ਦਿਮਾਗ ਆ। ਜਿਹੜੀ ਡਿੱਗੀ ਇੱਕ ਕਿੱਥੇ ਆ, ਉਹ ਮੈਂ ਲੈ ਲਈ ਏ ਜਿਹੜੀ ਡਿੱਗੀ ਉਹ ਲੈ ਗਏ ਫਿਰ।
ਉਹ ਲੈ ਗਏ।
ਉਹ ਡਿੱਗੀ ਜਿਹੜੀ ਮੈਂ ਨਾ ਵੀ ਰਮਦਾਸ ਰੋਡ ਤੇ ਖਲੋਤਾ ਉੱਥੇ ਪਿੰਡ ਆਪਣੇ ਵਾਲੀ, ਉਹ ਖੜੀ ਨਾ ਤੇ ਟਰੱਕ ਤੇ ਲੱਦ ਕੇ ਉਹ ਮੈਂ ਤਦ ਪਛਾਣੀ ਆ, ਇੱਥੇ ਤੱਕ ਭੈਣ ਚੋਦ ਉਹਦੇ ਚੜਿਆ ਸੀ ਆ, ਖੂੰਟੀਆਂ ਵਾਟੀਆਂ ਸੀ ਆ।
ਟਰੱਕ ਦੇ ਲੱਦੀ ਸੀ।
ਮੈਂ ਨਾ ਹੜ ਭੈਣ ਚੋਦ ਇੱਥੋਂ ਤੱਕ ਆ ਹੀ ਨਹੀਂ ਸਕਦਾ। ਫਿਰ ਮੈਂ ਬਸ ਉਦੋਂ ਮੈਂ ਫਿਰ ਐਸਟੀਮੇਟ ਲਾਇਆ ਵੀ ਉਹੀ ਆ।
ਓਕੇ ਵੀਰ ਜੀ, ਖਿੱਚੀ ਰੱਖੋ ਕੰਮ ਹੁਣ।
ਬੰਦ ਬੰਦ ਕਰ ਬਾਅਦ।
ਉਹਰੇ ਜੰਮ ਕੇ ਨਹੀਂ ਬਹਿਣਾ ਮੈਂ। ਇਹਦੀ ਬਾਅਦ ਚ ਬਣਾਉਣੀ ਹੈ ਨਾ
ਆ ਤੂੰ ਸਿੱਟੀ ਸਾਰੀ
ਚਲੋ ਠੰਡਾ ਪੀ ਲਾ।
ਇੱਥੋਂ ਲੈ ਕੇ ਤੇ ਆਓ ਸਾਰੀ, ਤੇ ਬਾਬਾ ਜੀ ਹੁਣਾਂ ਨੇ ਪੂਰਤੀ ਆ। ਆਜੋ ਵੀਰ ਜੀ, ਠੰਡਾ ਪੀ ਲਓ। ਆ ਪਹਿਲੋਂ ਪੀ ਲਓ ਨਾ, ਕੋਈ ਨਹੀਂ। ਖਿੱਚੀ ਚਲੋ, ਖਿੱਚ ਕੇ ਰੱਖੋ, ਥੋੜਾ ਜਿਹਾ ਖਿੱਚ ਕੇ, ਖਿੱਚ ਕੇ ਰੱਖੋ। ਆ ਸੇਵਾਦਾਰਾਂ ਵੱਲੋਂ ਆ ਦਰਖਤਾਂ ਦੀ ਹੀ ਸੇਵਾ, ਇਹਨਾਂ ਨੇ ਵੱਢ ਕੇ ਤੇ ਇਹਦੇ ਵਿੱਚ ਸੁੱਟਣੇ ਸੀ, ਤੇ ਹੁਣ ਇਹਨਾਂ ਨੂੰ ਆਏ ਆ ਕਿ ਠੰਡੇ ਦੀ ਸੇਵਾ ਕਰਨ।
ਤਾਰੂ ਠੀਕ ਹੈ, ਚੱਕ ਨਾ ਲਾਓ, ਉਹਦੇ ਕੰਮ ਕਰਾ ਚੱਕਰ ਆ।
ਆ ਵੀ ਡੁੰਮ ਆ ਸਾਰਾ ਇੱਧਰ, ਇੱਧਰ ਥੋੜਾ ਵਾ, ਇੱਧਰ ਕੋਈ ਦਸ ਤੋਂ ਪੰਦਰਾਂ ਫੁੱਟ ਆ, ਉੱਧਰ ਪੱਚੀ ਤੋਂ ਤੀਹ, ਕਿਤੇ ਤੀਹ ਤੋਂ ਪੈਂਤੀ ਫੁੱਟ ਆ।
ਇੱਥੇ ਡਿੱਗੀ ਜੇਸੀਬੀ ਆ ਉੱਥੇ ਉਹ ਸਾਹਮਣੇ।
ਆਹ ਉਹ ਦੂਸਰੀ ਜੇਸੀਬੀ ਦੇ ਲਾਗੇ ਡਿੱਗੀ ਸੀ।
ਹਾਂ, ਕਿਆ ਉਹ ਖਾਇਆ ਜਿਸ ਵੀ ਖਾ ਗਿਆ। ਆ ਲਓ, ਖਾ ਗਿਆ। ਬੋਲੀ ਜਾਂਦਾ ਨਾ
ਹੈਗੀ ਤੇ ਮੋਗੀ
ਨਹੀਂ ਮੁਕਾਉਂਗਾ ਨਾਲ ਨਾਲ ਬੋਲੀ ਆ ਕਮਾਦ ਦਾ ਹਾਲ ਜੋ ਬੋਤਲ ਖਾਲੀ।
ਸੁੱਟ ਸੁੱਟ ਦੋ ਪੰਜ।
ਮੈਂ ਚੱਲ ਐਵੇਂ ਸੁੱਟਣੀ ਵੇਸਟ, ਉੱਥੇ ਜਾ ਕੇ ਵੇਖਣਾ ਨਾਲ ਗਲਾਸਾਂ ਆ। ਕਮਾਦ ਵੀ ਸਾਰਾ ਡਿੱਗਿਆ ਹੀ ਵੇਲੋ, ਕਮਾਦ ਉਹਦੀ ਚਲੋ ਮਾੜਾ ਮੋਟਾ ਨਿਕਲ ਆਊਗਾ। ਤੇ
ਝੋਨੇ ਦਾ ਨਾਮ ਨਿਸ਼ਾਨ ਹੀ ਨਹੀਂ ਰਿਹਾ।
ਨਹੀਂ, ਇਹ ਵੀ ਤੁਸੀਂ ਕਿੰਨੀ ਦੂਰ ਟੁੱਟੀ ਆ, ਕਿੰਨਾ ਪਾਣੀ ਹੋਊਗਾ ਜਿਹੜਾ ਇੱਥੋਂ ਲੈ ਕੇ ਇੰਨਾ ਹੀ ਜਦੋਂ ਆਪਾਂ ਵੇਖਿਆ ਹਨਾ, ਇੰਨਾ ਹੀ ਮੇਰੇ ਇੰਨਾ ਹੀ ਮੇਰੇ ਹੁੰਦੇ, ਇੰਨਾ ਕਿ ਮੇਰੇ ਹੁੰਦੇ ਇੱਥੋਂ ਹੀ।
ਛੋਟਾ ਜਿਹਾ, ਅੱਜ ਤੋਂ ਵੀ ਘੱਟ ਹੀ ਸੀ, ਨੱਕਾ ਜਿਹਾ ਹੀ ਲਾਈਦਾ ਜਿੱਦਾਂ। ਹਾਂ,
ਬਾਅਦ ਚ ਜੂੰ ਤੁਰਦਾ ਤੁਰਦਾ ਵੇਖੋ ਕਿੱਦਾਂ ਲੰਮਾ ਚਲ ਗਿਆ ਕਿ ਇੰਨੀ ਜ਼ਿਆਦਾ ਪਾਣੀ ਦੀ ਸਪੀਡ ਸੀ। ਆਹ ਖਾ ਇਹਨੂੰ ਹੁਣ ਪੂਰਨ ਦੇ ਪੈਂਤੀ ਚਾਲੀ ਫੁੱਟ ਥੱਲੇ ਮਤਲਬ ਖੱਡਾ, ਇੱਥੇ ਪਾਣੀ ਉਹ ਉੱਥੋਂ ਲੈ ਕੇ ਉੱਥੋਂ ਤੱਕ ਇੱਥੇ ਪਾਣੀ ਡਿੱਗਾ ਵਾ, ਇੱਥੇ ਪੈਂਤੀ ਚਾਲੀ ਫੁੱਟ ਡੂੰਘਾ ਖੱਡਾ ਤੇ ਉਹ ਪੂਰਨ ਦੇ ਟਰੈਕਟਰ ਸਾਰੇ ਲੱਗੇ ਆ।
ਇਹਨੂੰ ਪੂਰਨ ਡੇ ਨੇ। ਭੈਣ ਇੱਥੇ ਜੇਸੀਬੀ ਡਿੱਗੀ ਸੀ, ਪੋਕਲੈਂਡ ਇੱਥੇ ਡਿੱਗੀ ਸੀ।
ਆਹ ਪੋਕ ਲੈਣ। ਹਾਂਜੀ, ਆਹ ਨਹੀਂ ਦੇ ਕੇ ਪੰਜੇ ਨਾਲ ਫਿਰ ਚੁੱਕ ਲੈਣੇ ਆ।
ਇਹਦੇ ਭਾਈ
ਬੁੱਢੇ ਬੁੱਢੇ ਜ਼ਿਆਦਾ ਥੱਲੇ ਨਾ ਜਾਣ, ਜੇ ਜ਼ਿਆਦਾ ਥੱਲੇ ਚੱਲ ਗਏ ਫਿਰ ਗਏ, ਜੇ ਉੱਤੇ ਉੱਤੇ ਰਹੇ ਉਹਨੇ ਪੰਜੇ ਨਾਲ ਚੁੱਕ ਲੈਣੇ ਆ। ਉਹ ਠੀਕ ਠੀਕ ਆ, ਲੱਗ ਗਈ ਸਮਝ ਮੈਨੂੰ।
ਉਹਨੇ ਵੀਰ ਨੇ ਹਜੇ ਵੀ ਨਹੀਂ ਸਿੱਧੀ ਕੀਤੀ। ਵੀਰ ਫੋਨ ਵੇਖਣ ਡਿਆ ਜੀ।
ਤਾਂ ਕੋਈ ਨਹੀਂ, ਚੱਲੀਏ ਜਾਂ
ਨਹੀਂ, ਚੱਲੀਏ ਆਪਾਂ ਗਾਂਗੇ।
ਚਲੋ ਆ ਜਾ, ਨਾਜਨ ਨੂੰ ਵੇਖੀਏ। ਹੈਂ, ਉਹ ਕਿੰਨੇ ਟਰੈਕਟਰ ਆ ਉਹ ਇੱਕ? ਹਾਂ, ਕਿੰਨੇ ਆ, ਕਿੰਨੇ ਆ? ਆਈ ਫੁੱਫੜ ਨੂੰ ਨਾ ਹੱਥ ਨਾ ਲਾਈ, ਫੁੱਫੜ ਨੂੰ ਆਵਾਜ਼ ਮਾਰ, ਫੁੱਫੜ ਨੂੰ ਆਵਾਜ਼ ਮਾਰ, ਕਹਿ ਫੁੱਫੜਾ ਆਏ ਫੁੱਫੜ ਗੋਲੀ ਮਾਰ ਦੇ। ਮਾਰਤੀ ਗੋਲੀ। ਵੇਖ ਲਿਆ ਟਰੈਕਟਰ ਭਰਾ? ਹੁਣ ਇਹ ਜਿਹਦੇ ਆ ਵੀ ਸਕੂਲੇ ਜਾਣਾ, ਪਹਿਲਾਂ ਤਾਂ ਨਾਂ ਨਹੀਂ ਲੈਂਦਾ, ਹੁਣ ਆਂਦਾ ਵੀ ਟਰੈਕਟਰ ਵਾਲਾ ਬੈਗ ਲੈਣਾ ਵਾ, ਬੈਗ ਦੇ ਉੱਤੇ ਟਰੈਕਟਰ ਹੋਵੇ ਤੇ ਉਹ ਬੈਗ ਲੈਣਾ। ਤੇ ਵੇਖੀ ਸਕੂਲੇ ਜਾ ਕੇ ਕੀ ਕਰਨਾ ਵਾ। ਸਕੂਲੇ ਜਾ ਕੇ ਆਂਦਾ ਮੰਮੀ ਇਹਨੇ ਸਕੂਲੇ ਜਾ ਕੇ ਕੀ ਕਰਨਾ? ਆਂਦਾ ਆਂਦਾ ਸਕੂਲੇ ਜਾ ਕੇ ਪਾਣੀ ਪੀਣਾ ਤੇ ਬਾਅਦ ਚੋਂ ਲੀਕਾਂ ਮਾਰਨੀਆਂ। ਕੀ ਕਰਨਾ? ਪਾਣੀ ਪੀ ਕੇ ਕੀ ਕਰਨਾ ਵਾ? ਲੀਕਾਂ ਮਾਰਨੀਆਂ। ਉਹ ਘਰੇ ਹੈਗੇ ਆ ਉਹਦੇ ਉਹ ਸਕੈਚ ਜੇ, ਉਹ ਘਰੇ ਘੁਮਾਉਂਦਾ ਵਾ। ਆਹੋ, ਤੇ ਆਂਦਾ ਪਹਿਲਾਂ ਜਾ ਕੇ ਉੱਥੇ ਪਾਣੀ ਪੀਣਾ, ਫਿਰ ਇੱਥੇ ਲੀਕਾਂ ਮਾਰਨੀਆਂ।